Powercom ਲਈ ਆਉਣ ਵਾਲੇ 6 ਮਹੀਨੇ ਮੁਸ਼ਕਿਲ ਦੇ ਵਿੱਚ ਲੰਘਣਗੇ, ਕਿਉਂਕਿ ਮੌਸਮ ਦੇ ਵਿੱਚ ਬਦਲਾਅ ਹੋਣ ਅਤੇ ਝੋਨੇ ਦੇ ਲਈ ਬਿਜਲੀ ਦੀ ਖਪਤ ਕਾਫੀ ਘਟ ਜਾਣ ਬਾਅਦ ਅਕਤੂਬਰ ਦੇ ਵਿੱਚ ਬਿਜਲੀ ਦੇ ਬਿੱਲ ਜ਼ੀਰੋ ਰਹਿਣ ਕਰਕੇ Powercom ਨੂੰ ਹਰ ਮਹੀਨੇ ਆਉਣ ਵਾਲੀ ਨਕਦੀ ਵੀ ਘਟਣ ਜਾ ਰਹੀ ਹੈ। Powercom ਲਈ ਗਰਮੀਆਂ ਦੇ 6 ਮਹੀਨੇ ਕਮਾਈ ਵਾਲੇ ਹੁੰਦੇ ਹਨ ਤੇ ਵਪਾਰਕ ਅਤੇ ਸਨਅਤੀ ਖੇਤਰ ਤੋਂ ਬਿਜਲੀ ਦੀ ਜ਼ਿਆਦਾ ਬਿਲਿੰਗ ਹੋਣ ਤੋਂ ਇਲਾਵਾ ਗਰਮੀ ਦੇ 6 ਮਹੀਨੇ ਦੇ ਵਿੱਚ 2 ਮਹੀਨੇ ਦੀ 600 ਮੁਫਤ ਬਿਜਲੀ ਲੈਣ ਵਾਲੇ ਜ਼ਿਆਦਾਤਰ ਖਪਤਕਾਰਾਂ ਵੱਲੋਂ ਵੀ 600 ਤੋਂ ਉੱਪਰ ਯੂਨਿਟ ਬਿਜਲੀ ਦੀ ਵਰਤੋਂ ਕਰਨ ਨਾਲ ਉਹਨਾਂ ਨੂੰ ਬਿੱਲਾਂ ਦੀ ਜੋ ਹੈ ਅਦਾਇਗੀ ਕਰਨੀ ਪੈਂਦੀ ਹੈ। ਪਰ ਝੋਨੇ ਲਈ ਬਿਜਲੀ ਸਪਲਾਈ ਕਰੀਬ ਖਤਮ ਹੋਣ ਅਤੇ ਮੌਸਮ ਬਦਲਣ ਕਰਕੇ ਬਿਜਲੀ ਦੀ ਮੰਗ 'ਚ ਰਿਕਾਰਡ ਕਮੀ ਆ ਜਾਂਦੀ ਹੈ। ਅਕਤੂਬਰ ਦੇ ਵਿੱਚ ਜਦੋਂ ਬਿਜਲੀ ਦੀ ਮੰਗ 'ਚ ਰਿਕਾਰਡ ਕਮੀ ਆਵੇਗੀ ਤਾਂ Powercom ਦੀ 1200 ਤੋਂ 1300 ਕਰੋੜ ਤੱਕ ਨਕਦੀ ਦੀ ਕਮੀ ਆਉਣ ਦੀ ਵੀ ਸੰਭਾਵਨਾ ਹੋ ਜਾਵੇਗੀ। ਇਸ ਤੋਂ ਬਾਅਦ ਅਕਤੂਬਰ ਤੋਂ ਫਰਵਰੀ ਤੱਕ ਬਿਜਲੀ ਦੇ ਜ਼ੀਰੋ ਬਿੱਲਾਂ ਦੀ ਗਿਣਤੀ 'ਚ ਰਿਕਾਰਡ ਵਾਧਾ ਆਵੇਗਾ, ਤਾਂ ਉਸ ਵੇਲੇ Powercom ਨੂੰ ਆਪਣੀ ਬਿਜਲੀ ਵੇਚ ਕੇ ਨਕਦੀ ਨਹੀਂ ਆਵੇਗੀ, ਸਗੋਂ ਉਹ ਆਪਣੀ ਹਜ਼ਾਰਾਂ ਕਰੋੜਾਂ ਦੀ ਸਬਸਿਡੀ ਲੈਣ ਲਈ ਪੂਰੀ ਤਰ੍ਹਾਂ ਸਰਕਾਰ ਤੇ ਨਿਰਭਰ ਹੋ ਜਾਵੇਗਾ। ਪੰਜਾਬ 'ਚ ਮੁਫਤ ਬਿਜਲੀ ਯੋਜਨਾ ਸ਼ੁਰੂ ਹੋਣ ਤੋਂ ਬਾਅਦ ਹੁਣ ਤੱਕ 7.50 ਲੱਖ ਦੇ ਕਰੀਬ ਨਵੇਂ ਕਨੈਕਸ਼ਨ ਵੀ ਲੱਗ ਚੁੱਕੇ ਹਨ ਤੇ ਇਸ ਸਾਲ ਕਨੈਕਸ਼ਨਾਂ ਦੀ ਗਿਣਤੀ ਦੇ ਵਿੱਚ ਜ਼ੋਰਦਾਰ ਵਾਧਾ ਹੋਣ ਕਰਕੇ ਘਰੇਲੂ ਬਿਜਲੀ ਸਬਸਿਡੀ ਵੱਧ ਕੇ 8500 ਕਰੋੜ ਤੱਕ ਪੁੱਜ ਜਾਵੇਗੀ, ਜਿਹੜੀ ਖੇਤੀ ਖੇਤਰ ਦੀ ਸਬਸਿਡੀ ਦਾ ਵੀ ਰਿਕਾਰਡ ਤੋੜਨ ਜਾ ਰਹੀ ਹੈ। ਮੁਫਤ ਯੋਜਨਾ ਲਾਗੂ ਹੋਣ ਤੋਂ ਪਹਿਲਾਂ ਪੰਜਾਬ ਦੇ ਕਈ ਥਰਮਲ ਪਲਾਂਟਾਂ ਨੂੰ ਬੰਦ ਕਰਕੇ ਉਹਨਾਂ ਨੂੰ ਆਰਾਮ ਦਿੱਤਾ ਜਾਂਦਾ ਸੀ ਤੇ ਬਾਅਦ 'ਚ ਮੁਰੰਮਤ ਦਾ ਕੰਮ ਵੀ ਕੀਤਾ ਜਾਂਦਾ ਸੀ। ਪਰ ਅਕਤੂਬਰ ਤੋਂ ਜ਼ੀਰੋ ਬਿਜਲੀ ਬਿੱਲਾਂ ਦੀ ਗਿਣਤੀ 90% ਤੱਕ ਜਾਣ ਨਾਲ ਭਾਰੀ ਸਰਦੀਆਂ ਦੇ ਵਿੱਚ ਵੀ ਥਰਮਲ ਪਲਾਂਟ ਚੱਲਦੇ ਨਜ਼ਰ ਆਇਆ ਕਰਨਗੇ। ਇਹ ਗੱਲ ਅਲੱਗ ਹੈ ਕਿ ਮੁਫਤ ਬਿਜਲੀ ਦੇ ਜ਼ਿਆਦਾ ਖਰਚੇ ਤੋਂ ਬਚਣ ਲਈ ਸਰਦੀਆਂ ਦੇ ਵਿੱਚ ਵੀ ਕਈ ਵਾਰ ਅਣਐਲਾਨੇ ਕੱਟ ਲਗਾਏ ਜਾਂਦੇ ਹਨ। Powercom ਲਈ ਗਰਮੀਆਂ ਦੇ 6 ਮਹੀਨੇ ਕਮਾਈ ਵਾਲੇ ਹੁੰਦੇ ਹਨ ਤੇ ਵਪਾਰਕ ਅਤੇ ਸਨਅਤੀ ਖੇਤਰ ਤੋਂ ਬਿਜਲੀ ਦੀ ਜ਼ਿਆਦਾ ਬਿਲਿੰਗ ਹੋਣ ਤੋਂ ਇਲਾਵਾ ਗਰਮੀ ਦੇ 6 ਮਹੀਨੇ ਦੇ ਵਿੱਚ 2 ਮਹੀਨੇ ਦੀ 600 ਮੁਫਤ ਬਿਜਲੀ ਲੈਣ ਵਾਲੇ ਜ਼ਿਆਦਾਤਰ ਖਪਤਕਾਰਾਂ ਵੱਲੋਂ ਵੀ 600 ਤੋਂ ਉੱਪਰ ਯੂਨਿਟ ਬਿਜਲੀ ਦੀ ਵਰਤੋਂ ਕਰਨ ਨਾਲ ਉਹਨਾਂ ਨੂੰ ਬਿੱਲਾਂ ਦੀ ਜੋ ਹੈ ਅਦਾਇਗੀ ਕਰਨੀ ਪੈਂਦੀ ਹੈ। ਪਰ ਝੋਨੇ ਲਈ ਬਿਜਲੀ ਸਪਲਾਈ ਕਰੀਬ ਖਤਮ ਹੋਣ ਅਤੇ ਮੌਸਮ ਬਦਲਣ ਕਰਕੇ ਬਿਜਲੀ ਦੀ ਮੰਗ 'ਚ ਰਿਕਾਰਡ ਕਮੀ ਆ ਜਾਂਦੀ ਹੈ। ਅਕਤੂਬਰ ਦੇ ਵਿੱਚ ਜਦੋਂ ਬਿਜਲੀ ਦੀ ਮੰਗ 'ਚ ਰਿਕਾਰਡ ਕਮੀ ਆਵੇਗੀ ਤਾਂ Powercom ਦੀ 1200 ਤੋਂ 1300 ਕਰੋੜ ਤੱਕ ਨਕਦੀ ਦੀ ਕਮੀ ਆਉਣ ਦੀ ਵੀ ਸੰਭਾਵਨਾ ਹੋ ਜਾਵੇਗੀ। ਇਸ ਤੋਂ ਬਾਅਦ ਅਕਤੂਬਰ ਤੋਂ ਫਰਵਰੀ ਤੱਕ ਬਿਜਲੀ ਦੇ ਜ਼ੀਰੋ ਬਿੱਲਾਂ ਦੀ ਗਿਣਤੀ 'ਚ ਰਿਕਾਰਡ ਵਾਧਾ ਆਵੇਗਾ, ਤਾਂ ਉਸ ਵੇਲੇ Powercom ਨੂੰ ਆਪਣੀ ਬਿਜਲੀ ਵੇਚ ਕੇ ਨਕਦੀ ਨਹੀਂ ਆਵੇਗੀ, ਸਗੋਂ ਉਹ ਆਪਣੀ ਹਜ਼ਾਰਾਂ ਕਰੋੜਾਂ ਦੀ ਸਬਸਿਡੀ ਲੈਣ ਲਈ ਪੂਰੀ ਤਰ੍ਹਾਂ ਸਰਕਾਰ ਤੇ ਨਿਰਭਰ ਹੋ ਜਾਵੇਗਾ। ਪੰਜਾਬ 'ਚ ਮੁਫਤ ਬਿਜਲੀ ਯੋਜਨਾ ਸ਼ੁਰੂ ਹੋਣ ਤੋਂ ਬਾਅਦ ਹੁਣ ਤੱਕ 7.50 ਲੱਖ ਦੇ ਕਰੀਬ ਨਵੇਂ ਕਨੈਕਸ਼ਨ ਵੀ ਲੱਗ ਚੁੱਕੇ ਹਨ ਤੇ ਇਸ ਸਾਲ ਕਨੈਕਸ਼ਨਾਂ ਦੀ ਗਿਣਤੀ ਦੇ ਵਿੱਚ ਜ਼ੋਰਦਾਰ ਵਾਧਾ ਹੋਣ ਕਰਕੇ ਘਰੇਲੂ ਬਿਜਲੀ ਸਬਸਿਡੀ ਵੱਧ ਕੇ 8500 ਕਰੋੜ ਤੱਕ ਪੁੱਜ ਜਾਵੇਗੀ, ਜਿਹੜੀ ਖੇਤੀ ਖੇਤਰ ਦੀ ਸਬਸਿਡੀ ਦਾ ਵੀ ਰਿਕਾਰਡ ਤੋੜਨ ਜਾ ਰਹੀ ਹੈ। ਮੁਫਤ ਯੋਜਨਾ ਲਾਗੂ ਹੋਣ ਤੋਂ ਪਹਿਲਾਂ ਪੰਜਾਬ ਦੇ ਕਈ ਥਰਮਲ ਪਲਾਂਟਾਂ ਨੂੰ ਬੰਦ ਕਰਕੇ ਉਹਨਾਂ ਨੂੰ ਆਰਾਮ ਦਿੱਤਾ ਜਾਂਦਾ ਸੀ ਤੇ ਬਾਅਦ 'ਚ ਮੁਰੰਮਤ ਦਾ ਕੰਮ ਵੀ ਕੀਤਾ ਜਾਂਦਾ ਸੀ। ਪਰ ਅਕਤੂਬਰ ਤੋਂ ਜ਼ੀਰੋ ਬਿਜਲੀ ਬਿੱਲਾਂ ਦੀ ਗਿਣਤੀ 90% ਤੱਕ ਜਾਣ ਨਾਲ ਭਾਰੀ ਸਰਦੀਆਂ ਦੇ ਵਿੱਚ ਵੀ ਥਰਮਲ ਪਲਾਂਟ ਚੱਲਦੇ ਨਜ਼ਰ ਆਇਆ ਕਰਨਗੇ। ਇਹ ਗੱਲ ਅਲੱਗ ਹੈ ਕਿ ਮੁਫਤ ਬਿਜਲੀ ਦੇ ਜ਼ਿਆਦਾ ਖਰਚੇ ਤੋਂ ਬਚਣ ਲਈ ਸਰਦੀਆਂ ਦੇ ਵਿੱਚ ਵੀ ਕਈ ਵਾਰ ਅਣਐਲਾਨੇ ਕੱਟ ਲਗਾਏ ਜਾਂਦੇ ਹਨ।